ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਤੁਹਾਨੂੰ ਮੂੰਗੀ ਦਿਖਾਉਣ ਲੱਗਿਆ ਹੋਈ, ਜਿਹੜੀ ਆਪਾਂ 2 ਕੁ ਮਹੀਨੇ ਪਹਿਲਾਂ ਬੀਜ ਦੇ ਦਿਖਾਈ ਤੀ, ਤੁਹਾਨੂੰ ਦੱਸਿਆ ਕਿਹਾ ਸੀ ਵੀ ਜਦ ਤੁਹਾਨੂੰ ਪੱਕਣ ਤੇ ਆਊਗੀ ਆਪਾਂ ਤੁਹਾਨੂੰ ਵੀਡੀਓ ਬਣਾਵਾਂਗੇ। ਉਹੀ ਖੱਤਾ ਆਹ ਦੇਖ ਲਓ ਤੁਸੀਂ, ਜਿੱਥੇ ਨੀਲੇ ਮਹਿੰਦਰੇ ਨਾਲ ਬੀਜ ਦੇ ਤੀ ਮੂੰਗੀ, ਜਿਹੜਾ ਨਵਾਂ ਲਿਆਂਦਾ ਸੀ ਗਿੱਦੜਬਾਹਿਓਂ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੀਆਂ ਇਹਦੇ ਉੱਤੇ ਸਪਰੇਹਾਂ ਕਰੀਆਂ ਨੇ, ਕਿਹੜੀਆਂ ਸਪਰੇਹਾਂ ਕਰੀਆਂ ਨੇ, ਕਿੰਨੇ ਪਾਣੀ ਲਾਇਆ, ਸਾਰਾ ਕੁਝ ਦੱਸਾਂਗੇ। ਹੁਣ ਦੇਖ ਲਓ ਫਲ ਤੇ ਆਈ ਹੋਈ ਆ ਮੂੰਗੀ, ਆਹ ਫਲੀਆਂ, ਕੁਛ ਫੁੱਲ ਨੇ ਤੇ ਕੁਛ ਫਲੀਆਂ ਨੇ, ਫਲੀਆਂ ਬਣਨ ਲੱਗ ਗਈਆਂ ਬਸ ਸਾਰੀਆਂ ਹੀ। ਹੁਣ ਤਾਂ ਥੋੜ੍ਹੇ ਦਿਨਾਂ ਦੀ ਉਹ ਮਹਿਮਾਨ ਆ ਇਹ। ਤੇ ਜੇ ਆਪਣੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ Facebook ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਆਓ ਵੱਧਦੇ ਹਾਂ ਵੀਡੀਓ ਵੱਲ। ਤੇ ਦਰਸ਼ਕੋ, ਇਹ ਬੀਜੀ ਦੀ ਆਪਾਂ ਨੇ 30 ਅਪ੍ਰੈਲ ਨੂੰ, ਦੇਖ ਲਓ ਕਿਵੇਂ ਸੰਘਣੀ ਫਸੀ ਖੜੀ ਐਨ ਪੂਰੀ, ਫਲ ਇਸ ਵਾਰ ਪੂਰਾ ਵਧੀਆ ਲੱਗਿਆ ਹੋਇਆ ਦਿਖਾਈ ਦੀਏ। ਦੇਖੋ ਇਹ ਮੂੰਗੀ ਦਾ ਬੀਜ ਹੈਗਾ ਤੀ SML 1827, ਇਹ ਮੂੰਗੀ ਆ ਜਿਹੜੀ ਬੀਜੀ ਦੀ ਆਪਾਂ, ਬੀਜ ਦਾ ਨਾਮ SML 1827। ਤੇ 30 ਅਪ੍ਰੈਲ ਨੂੰ ਇਹ ਆਪਾਂ ਬੀਜੀ ਤੀ। ਤੇ ਜੇ ਆਪਾਂ ਗੱਲ ਕਰੀਏ ਪਾਣੀਆਂ ਦੀ ਤਾਂ ਬਾਹਲੇ ਪਾਣੀ ਨਹੀਂ ਲਾਏ ਹੈਗੇ ਆਪਾਂ, ਸਿਰਫ 2 ਪਾਣੀ ਲਾਇਆ ਇਹਦੇ ਉੱਤੇ। ਐਵੇਂ ਜ਼ਿਆਦਾ ਪਾਣੀ ਨਾਲ ਪਾਣੀ ਵੀ ਦੱਬ ਲੈਂਦਾ, ਤੁਹਾਨੂੰ ਪਤਾ ਹੀ ਆ। ਤੇ 2 ਪਾਣੀ ਲਾਇਆ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਸਪਰੇਹਾਂ ਦੀ। ਤੇ ਦੇਖ ਲਓ ਕਿਵੇਂ ਐਨ ਖੜੀ ਆ ਪੂਰੀ ਮੱਲੀ। ਤੇ ਇਹਦੇ ਉੱਤੇ 2 ਸਪਰੇਹਾਂ ਕੀਤੀਆਂ ਨੇ ਹੁਣ ਤੱਕ ਸਿਰਫ। 22 ਕਿੱਲੇ ਮੂੰਗੀ ਦੇ ਲਾਏ ਹੋਏ ਆ ਤੇ ਕੁਛ ਦੂਜੀਆਂ ਮੋਟਰਾਂ ਤੇ ਆ। ਯਾਨੀ ਇੱਥੇ ਆਪਾਂ ਤਾਂ ਬਣਾਉਣ ਲੱਗੇ ਆ ਵੀਡੀਓ ਕਿਉਂਕਿ ਇੱਥੇ ਤੁਹਾਨੂੰ ਬੀਜ ਦੀ ਦਿਖਾਈ ਦੀ ਆਪਾਂ ਨੇ। ਤੇ ਪਹਿਲੀ ਸਪਰੇਅ ਕਰੀ ਤੀ ਜਦ ਇਹ 20 ਕੁ ਦਿਨਾਂ ਦੀ ਹੋ ਗਈ ਤੀ ਮੂੰਗੀ, ਜਦ ਕਰੀਆਂ ਸੀ ਸਪਰੇਹਾਂ ਆਪਾਂ ਨੇ ਪਲਥੋਰਾ ਅਡਾਮਾ ਕੰਪਨੀ ਦੀ ਤੇ ਰੀਜੈਂਟ ਪਲੱਸ ਸਾਫ, ਪਲਥੋਰਾ ਪਲੱਸ ਰੀਜੈਂਟ ਲਿਕੁਇਡ ਪਲੱਸ ਸਾਫ, ਇਹ 3 ਸਪਰੇਹਾਂ ਮਿਲਾ ਕੇ ਕੀਤੀਆਂ ਤੀ ਆਪਾਂ ਇਹ ਜਦ 20 ਕੁ ਦਿਨਾਂ ਦੀ ਹੋ ਗਈ ਤੀ ਇਹ, ਜਦ ਮਾਰੀਆਂ ਦੀ ਇਹਦੇ ਉੱਤੇ ਆਪਾਂ ਨੇ। ਤੇ ਮੇਰੇ ਕਜ਼ਨ ਦੀ ਬੀਜੀ ਹੋਈ ਆ ਇਹ, ਭਰਾ ਦੀ ਵੱਡੇ ਦੀ। ਤੁਹਾਨੂੰ ਪਤਾ ਮੈਂ ਤਾਂ ਹਾਰਟ ਦਾ ਮਰੀਜ਼ ਹਾਂ, ਮੇਰੇ ਤੋਂ ਤਾਂ ਵੀਰੇ ਕਿੱਥੇ ਹੁੰਦਾ ਕੰਮ, ਹੁਣ ਡਾਕਟਰਾਂ ਦਾ ਬੰਦ ਕਰਿਆ ਹੋਇਆ। ਮੈਂ ਤਾਂ ਯਾਰ ਤਾਂ ਹੀ ਵੀਡੀਓ ਨਹੀਂ ਪਾਈ 20-22 ਦਿਨਾਂ ਤੋਂ, ਨਾ 20-22 ਤਾਂ ਨਹੀਂ ਹੋ ਗਏ ਹੋਣੇ 15-16 ਦਿਨ, ਦਰਦ ਹੁੰਦਾ ਰਹਿੰਦੀ ਯਾਰ ਬਾਹਲਾ। ਤੇ ਚੱਲ ਕੋਈ ਗੱਲ ਨਹੀਂ, ਰੱਬ ਠੀਕ ਕਰੂਗਾ। ਤੇ ਵੱਧਦੇ ਹਾਂ ਮੁੱਦੇ ਵੱਲ। ਤੇ ਉਸ ਤੋਂ ਬਾਅਦ ਸਪਰੇਹਾਂ ਕਰੀਆਂ ਆਪਾਂ ਨੇ, ਦੂਜੀ ਸਪਰੇਅ ਕਰੀ 45 ਤੋਂ 50 ਦਿਨਾਂ ਦੇ ਵਿੱਚ। ਜਿਹੜੀ ਦੂਜੀ ਸਪਰੇਅ ਆ 45 ਤੋਂ 50 ਦਿਨਾਂ ਦੇ ਵਿੱਚ ਕਰੀ ਆਪਾਂ ਨੇ, ਤੁਹਾਨੂੰ ਵਿੱਚ ਫਿਰ ਕੇ ਵੀ ਦਿਖਾ ਦਿੰਦੇ ਆਪਾਂ, ਅੱਗੇ ਨੂੰ ਵੱਧਦੇ ਹਾਂ। ਨਾਲੇ ਬਿਆਗੋ ਬਾਇਰ ਕੰਪਨੀ ਦੀ, ਸੋਲਮਨ ਇਹ ਵੀ ਬਾਇਰ ਕੰਪਨੀ ਦੀ, ਤੇ ਕਸਟੂਡੀਓ ਇਹ ਅਡਾਮਾ ਕੰਪਨੀ ਦੀ। ਆਪਾਂ ਦੁਬਾਰੇ ਫੇਰ ਦੱਸ ਦਿੰਦੇ ਆ, ਬਿਆਗੋ ਬਾਇਰ ਕੰਪਨੀ ਦੀ ਪਲੱਸ ਸੁਲਮਨ ਇਹ ਵੀ ਬਾਇਰ ਕੰਪਨੀ ਦੀ ਪਲੱਸ ਕਸਟੂਡੀਓ ਇਹ ਅਡਾਮਾ ਕੰਪਨੀ ਦੀ। ਤਿੰਨ ਸਪਰੇਹਾਂ ਰਲਾ ਕੇ ਇਹ ਇਕੱਠੀਆਂ ਕਰੀਆਂ ਦੀ, ਯਾਨੀ ਇਕੱਠੀਆਂ ਮਿਲਾ ਕੇ ਇਹ ਦੂਜੀ ਸਪਰੇਅ ਕਰੀ ਤੀ ਆਪਾਂ ਨੇ 45 ਤੋਂ 50 ਦਿਨਾਂ ਦੇ ਵਿੱਚ। ਬਿਆਗੋ, ਸੁਲਮਨ, ਕਸਟੂਡੀਓ ਤਿੰਨੇ ਮਿਲਾ ਕੇ ਕਰੀਆਂ ਤੀ। ਤੇ ਹੁਣ ਆਪਾਂ ਇਹਦੇ ਉੱਤੇ ਕੋਈ ਸਪਰੇਅ ਨਹੀਂ ਕਰਨੀ ਹੈਗੀ, ਬਸ ਹੁਣ ਪੱਕਣ ਤੇ ਆ ਗਈ ਇਹ। ਹੁਣ ਬਸ ਇਹ 14-15 ਤਰੀਕ ਨੂੰ ਆਪਾਂ ਇਹਦੇ ਉੱਤੇ ਮਾਰ ਦੇਣੀ ਆ ਗ੍ਰਾਮੋਸੋਨ। ਆ ਦੇਖ ਸਕਦੇ ਹੋ ਤੁਸੀਂ, ਯਾਨੀ 14-15 ਤਰੀਕ ਨੂੰ ਆਪਾਂ ਇਹਦੇ ਉੱਤੇ ਗ੍ਰਾਮੋਸੋਨ ਮਾਰ ਦੇਣੀ ਆ, ਉਹਨੇ ਪਕਾ ਦੇਣੀ ਆ। ਤੁਹਾਨੂੰ ਪਤਾ ਜਿਹੜੀ ਮਾੜੀ ਮੋਟੀ ਕੱਚੀ ਪੱਕੀ ਪੱਤੇ ਸੁਕਾ ਦੇਣੇ ਨੇ ਉਹਨੇ, ਜਿਹੜੇ ਮੂੰਗੀ ਬੀਜਦੇ ਨੇ, ਤੁਹਾਨੂੰ ਪਤਾ ਹੀ ਆ ਕਿਸਾਨਾਂ ਨੂੰ ਸਾਰਿਆਂ ਨੂੰ ਵੀ ਉਹਦੇ ਨਾਲ ਐਨ ਸੁੱਕ ਜਾਣਾ ਨੇ। ਦੇਖੋ, ਯਾਨੀ ਫਲ ਐਤਕੀ ਪੂਰਾ ਵਧੀਆ ਲੱਗਿਆ ਹੋਇਆ, ਕੱਖ ਕੁੱਖ ਦਾ ਵਿੱਚੇ ਦੱਬ ਲਏ ਨੇ। ਯਾਨੀ ਜਾਂ 14-15 ਤਰੀਕ ਨੂੰ ਆਪਾਂ ਇਹਦੇ ਉੱਤੇ ਗ੍ਰਾਮੋਸੋਨ ਮਾਰ ਦੇਣੀ ਆ, ਤੇ ਉਸ ਤੋਂ ਬਾਅਦ ਆਪਾਂ ਨੇ 4 ਦਿਨਾਂ ਬਾਅਦ ਇਹ ਕੰਬਾਈਨ ਨਾਲ ਵੱਢ ਲੈਣੀ ਆ, ਤੇ ਉਸ ਤੋਂ ਬਾਅਦ ਲਾ ਲੈਣਾ ਝੋਨਾ, ਜਿਹਦੀ ਆਪਾਂ ਹੁਣ ਵੀਡੀਓ ਬਣਾ ਕੇ ਆਏ ਆ। ਉਹ ਰੇਤਾ ਸਾਣਦਿਆਂ ਦੀ ਮਸ਼ੀਨ ਬਣਵਾਈ ਤੀ ਆਪਾਂ ਨੇ ਤੇ 4 ਸਾਲ ਪਹਿਲਾਂ ਉਹ। ਤੇ ਆਪਾਂ ਝੋਨਾ ਲਾਉਣਾ PR 126, ਇਹੀ ਆਪਾਂ ਲਾਉਂਦੇ ਆ ਰਹੇ ਹਾਂ ਕਈ ਸਾਲਾਂ ਤੋਂ, ਤੇ ਇਹੀ ਇਸ ਵਾਰ ਲਾਉਣਾ, ਯਾਨੀ ਵਧੀਆ ਨਿਕਲਦਾ ਇਹ PR 126 ਝੋਨਾ। 10 ਤਰੀਕ ਨੂੰ ਆਪਾਂ ਪਨੀਰੀ ਲੜਾਉਣੀ ਆ ਉਹਦੀ, ਉਹਦੀ ਵੀ ਵੀਡੀਓ ਬਣਾ ਕੇ ਪਾਵਾਂਗੇ। ਤੇ ਜੇ ਤੁਹਾਨੂੰ ਅਜਿਹੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਜੇ Facebook ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਤੇ ਇਦਾਂ ਹੀ ਮਿਲਾਂਗੇ ਤੁਹਾਨੂੰ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।